ਹਰਿਆ ਭਰਿਆ ਗਾਰਡਨ ਆਪਣਾ ਦੇਖਦੇ ਹੈ ਨਾ, ਮਿਹਨਤ ਆਪਣੀ, ਕੋਈ ਵੀ ਮਿਹਨਤ ਜਿਹੜੀ ਰੰਗ ਲਿਆਂਦੀ ਹੈ ਬੰਦੇ ਨੂੰ ਫਿਰ ਅੱਗੇ ਹੋਰ ਵੀ ਜ਼ਿਆਦਾ ਕਰਨ ਦੀ, ਮਤਲਬ ਹੋਰ ਪਲਾਂਟ ਜੋ ਵੀ ਕੰਮ ਕਰਦੇ ਹਾਂ ਉਤਸ਼ਾਹ ਮਿਲਦਾ ਹੈ ਜਦੋਂ ਸਾਨੂੰ ਵਧੀਆ ਰਿਜ਼ਲਟ ਮਿਲਦਾ ਹੈ। ਰਿਜ਼ਲਟ ਤਾਂ ਮਿਲਦਾ ਹੀ ਹੈ ਜਦੋਂ ਅਸੀਂ ਮਿਹਨਤ ਕਰਦੇ ਕਿਸੇ ਵੀ ਚੀਜ਼ ਲਈ। ਥੋੜ੍ਹਾ ਟਾਈਮ ਜ਼ਰੂਰ ਲੱਗ ਸਕਦਾ ਅਤੇ ਪਰਮਾਤਮਾ ਮਿਹਨਤ ਦਾ ਜਿਹੜਾ ਫਲ ਜ਼ਰੂਰ ਦਿੰਦਾ। ਕਿੰਨੇ ਸੋਹਣੇ ਲੱਗਦੇ। ਸਵੇਰੇ ਉੱਠ ਕੇ ਪਹਿਲਾਂ ਮੈਨੂੰ ਇੱਦਾਂ ਹੁੰਦਾ ਵੀ ਪਹਿਲਾਂ ਮੈਂ ਆਪਣੇ ਪਲਾਂਟਸ ਨੂੰ ਵੇਖ ਲਵਾਂ। ਅਤੇ ਆਹ ਸੀਗਾ ਮੇਰਾ ਗਾਰਡਨ। ਆਹ ਹੈਗਾ ਅਮਰੂਦ ਦਾ ਬੂਟਾ ਅਤੇ ਇਹ ਕਾਫੀ ਵੱਡਾ ਹੋ ਗਿਆ। ਅਤੇ ਆਹ ਹੈਗਾ ਜਾਮਣ ਦਾ ਸਾਡਾ। ਅਤੇ ਬਾਕੀ ਆਹ ਵਾਲੇ ਜਿਹੜੇ ਆਪਾਂ ਨੀਚੇ ਜ਼ਮੀਨ 'ਤੇ ਲਗਾਉਂਦੇ ਨਾ, ਉਹਨਾਂ ਦੀ ਇੰਨੀ ਖਾਸ ਕੇਅਰ ਨਹੀਂ ਕਰਨੀ ਪੈਂਦੀ ਅਤੇ ਬਸ ਪਾਣੀ ਪਾਈਦਾ, ਵਧੀਆ ਹੋ ਜਾਂਦੇ। ਜਿਹੜੇ ਅਸੀਂ ਪਲਾਂਟਸ ਵਗੈਰਾ ਗਮਲਿਆਂ 'ਚ ਲਾਉਂਦੇ, ਉਹਨਾਂ ਦੀ ਥੋੜ੍ਹੀ ਜਿਹੀ ਸਾਨੂੰ ਖਾਸ ਕੇਅਰ ਕਰਨੀ ਪੈਂਦੀ ਹੈ, ਕਿਉਂਕਿ ਉਹ ਮੁਰਝਾਉਣ ਲੱਗ ਜਾਂਦੇ ਜੇ ਪਾਣੀ ਦਾ ਨਾ ਧਿਆਨ ਦਿੱਤਾ ਜਾਵੇ। ਅਤੇ ਜਿਹੜੇ ਜ਼ਮੀਨ 'ਤੇ ਉਹ ਵਧੀਆ ਗਰੋ ਕਰ ਜਾਂਦੇ ਹੈ। ਵੈਸੇ ਗਮਲਿਆਂ ਵਾਲੇ ਵੀ ਕਰ ਜਾਂਦੇ, ਬਸ ਥੋੜ੍ਹੀ ਜਿਹੀ ਉਹਨਾਂ ਦੀ ਕੇਅਰ ਕਰਨੀ ਪੈਂਦੀ ਹੈ, ਹੋਰ ਕੁਛ ਨਹੀਂ ਹੈਗਾ। ਆਹ ਸੀਗੇ ਮੇਰੇ ਪਲਾਂਟ, ਕਿਹੜੇ ਹੈਗੇ ਫ੍ਰੀ ਆਫ ਕੋਸਟ ਹੈ ਤਕਰੀਬਨ, ਬਸ ਜਿਹੜੇ ਦੋ ਚਾਰ ਹੀ ਹੈ ਜਿਹੜੇ ਮੈਂ ਖਰੀਦੇ ਵੇ ਹੈ। ਜ਼ਰੂਰ ਦੱਸਣਾ ਤੁਹਾਨੂੰ ਕਿਸ ਤਰ੍ਹਾਂ ਲੱਗਿਆ ਇਹ ਵਾਲਾ ਮੇਰਾ ਗਾਰਡਨ। ਬਸ ਕੇਅਰ ਤਾਂ ਇਹੀ ਹੈ, ਆਲੂ ਪਿਆਜ਼ ਜੋ ਵੀ ਸਬਜ਼ੀ ਅਸੀਂ ਕੱਟਦੇ ਹਾਂ ਉਹਨਾਂ ਨੂੰ ਪਾਣੀ ਦੇ ਵਿੱਚ ਛਿਲਕਿਆਂ ਨੂੰ ਡਿਪ ਕਰਕੇ ਰੱਖ ਦਿਓ ਅਤੇ ਦੂਸਰੇ ਦਿਨ ਜਾਂ ਵੈਸੇ 3-4 ਘੰਟੇ ਲਈ, ਅਤੇ ਫਿਰ ਤੁਸੀਂ ਪਾਣੀ ਦੀ ਬਾਲਟੀ ਲਓ ਅਤੇ ਉਹਦੇ ਵਿੱਚ ਉਹ ਮਿਕਸ ਕਰਕੇ ਸਾਰੇ ਪਲਾਂਟਾਂ ਨੂੰ ਪਾਣੀ ਜਿਹੜਾ ਮੈਂ ਤੀਜੇ ਚੌਥੇ ਦਿਨ ਉਹ ਦੇ ਦਿੰਦੀ ਹੁੰਦੀ ਹਾਂ। ਬਸ ਇਹੀ ਕੇਅਰ ਹੈ ਇਹਨਾਂ ਦੀ, ਹੋਰ ਕੋਈ ਕੇਅਰ ਨਹੀਂ ਹੈਗੀ। ਜਾਂ ਆਪਣੇ ਜਿਹੜੇ ਸੰਤਰੇ ਨਿੰਬੂ ਉਹਨਾਂ ਦੇ ਛਿਲਕੇ ਹੁੰਦੇ ਆ, ਉਹ ਮੈਂ ਇੱਕ ਕਿਸੇ ਵੀ ਪੁਰਾਣੇ ਡੱਬੇ ਦੇ ਵਿੱਚ ਜਿੱਦਾਂ ਪਾਣੀ ਪਾ ਕੇ ਉਹਨਾਂ ਦੇ ਵਿੱਚ ਛਿਲਕੇ ਸਿੱਟੀ ਜਾਂਦੀ ਹਾਂ ਅਤੇ ਉਹ ਵੀ ਬੜਾ ਵਧੀਆ ਲਿਕਵਿਡ ਜਿਹੜਾ ਤਿਆਰ ਹੋ ਜਾਂਦਾ। ਬਸ ਉਹ ਇੱਕ ਗਲਾਸ ਉਹ ਅਤੇ ਬਾਕੀ ਇੱਕ ਬਾਲਟੀ ਪਾਣੀ ਦੇ ਵਿੱਚ ਰਲਾ ਕੇ ਕਦੇ ਕਦੇ ਉਹ ਦੇ ਦਿੰਦੀ ਹੁੰਦੀ ਆ। ਅਤੇ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਜੇਕਰ ਵੀਡੀਓ ਪਸੰਦ ਆਉਂਦੀ ਹੈ ਤਾਂ ਪਲੀਜ਼ ਲਾਈਕ ਕਰਿਓ ਅਤੇ ਅੱਗੇ ਸ਼ੇਅਰ ਕਰ ਦਿਓ ਅਤੇ ਫੁੱਲ ਵਾਚ ਜ਼ਰੂਰ ਕਰਿਆ ਕਰੋ ਵੀਡੀਓ ਨੂੰ ਪਲੀਜ਼। ਜੇ ਵਾਚ ਨਹੀਂ ਕਰਨੀ ਹੁੰਦੀ ਤਾਂ ਵੀਡੀਓ ਨਾ ਖੋਲ੍ਹਿਆ ਕਰੋ, ਇਹਦੇ ਨਾਲ ਜਿਹੜਾ ਵੀਡੀਓ 'ਤੇ ਬਹੁਤ ਮਾੜਾ ਅਸਰ ਪੈਂਦਾ ਪਲੀਜ਼। ਅਤੇ ਵੀਡੀਓ ਫੁੱਲ ਦੇਖਣ ਲਈ ਖੋਲ੍ਹਿਆ ਕਰੋ, ਅੱਧ ਅਧੂਰੀ ਵੀਡੀਓ ਜਿਹੜੀ ਕੱਟ ਕਟਾ ਕੇ ਨਾ ਦੇਖਿਆ ਕਰੋ, ਕਿਉਂਕਿ ਵੀਡੀਓ ਇੰਨੀ ਜ਼ਿਆਦਾ ਲੰਬੀ ਤਾਂ ਹੁੰਦੀ ਹੈ ਨਹੀਂ ਗੀ, ਛੋਟੀ ਵੀਡੀਓ ਹੁੰਦੀ ਮੇਰੀ।
ਤੇ ਜਿਹੜੇ ਮੇਰੇ ਭੈਣ ਭਰਾ ਦੇਖਦੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਮੈਂ ਕਰਦੀ, ਦਿਲੋਂ ਧੰਨਵਾਦ। ਵਾਹਿਗੁਰੂ ਹਮੇਸ਼ਾ ਉਹਨਾਂ ਨੂੰ ਚੜ੍ਹਦੀ ਕਲਾ ਔਰ ਤੰਦਰੁਸਤੀਆਂ ਬਖਸ਼ਣ ਤੇ ਆਪਣੇ ਘਰਾਂ ਦੇ ਵਿੱਚ ਹਮੇਸ਼ਾ ਖੁਸ਼ ਰਹਿਣ ਤੇ ਇਸ ਤਰ੍ਹਾਂ ਹੀ garding ਕਰਦੇ ਰਹਿਣ। ਜੋ ਵੀ ਤੁਹਾਨੂੰ ਸ਼ੌਂਕ ਹੈ ਸਬਜ਼ੀਆਂ ਵਗੈਰਾ ਲਗਾਉਣ ਦਾ, ਕੁਛ ਨਾ ਕੁਛ ਜਿਹੜਾ ਸ਼ੌਂਕ ਜ਼ਰੂਰੀ ਹੈ ਨਾ, ਤੇ ਕੁਛ ਟਾਈਮ ਜਿਹੜਾ ਆਪਣੇ ਲਈ ਵੀ ਕੱਢ ਲੈਣਾ ਚਾਹੀਦਾ ਆਪਣੇ ਸ਼ੌਂਕ ਲਈ। ਤੇ ਜ਼ਰੂਰ ਦੇਖਿਓ ਜਦੋਂ ਆਪਣੀ ਇਸ ਤਰ੍ਹਾਂ ਕਰਨਾ ਮਿਹਨਤ ਰੰਗ ਲਿਆਂਦੀ ਤੇ ਕਿੰਨੀ ਜ਼ਿਆਦਾ ਖੁਸ਼ੀ ਹੁੰਦੀ ਹੈ। ਵੈਸੇ ਤਾਂ ਚਲੋ ਜਿਹੜੇ ਡੇਲੀ ਰੂਟੀਨ ਦੇ ਕੰਮ ਹੈ ਉਹ ਤਾਂ ਸਾਨੂੰ ਸਾਰਿਆਂ ਨੂੰ ਕਰਨੇ ਹੀ ਪੈਂਦੇ ਤੇ ਕਰਨੇ ਵੀ ਚਾਹੀਦੇ ਆ, ਤੇ ਕੁਛ ਟਾਈਮ ਆਪਣਾ ਜੋ ਵੀ ਤੁਹਾਨੂੰ ਸ਼ੌਂਕ ਹੈ ਉਹਦੇ ਲਈ ਵੀ ਕੱਢ ਲੈਣਾ ਚਾਹੀਦਾ। ਆਹ ਖਰੀਦੇ ਵੇ ਆ, ਆਹ ਵਾਲੇ ਤੇ ਆਹ ਇੰਗਲਿਸ਼ ਗੁਲਾਬ ਸ਼ਾਇਦ ਇਹਨੂੰ ਕਹਿੰਦੇ, ਆਹ ਵਾਲਾ, ਤੇ ਉਹ ਸਨੇਕ ਪਲਾਂਟ ਉਹਦੇ ਨਾਲ ਦਾ ਲਗਾਇਆ ਵਾ। ਤੇ ਆਹ ਹੈਗੀ ਤੁਲਸੀ ਮਾਤਾ, ਆਹ ਵੀ ਖਰੀਦਿਆ ਸੀਗਾ ਕੜੀ ਪੱਤਾ। ਆਹ ਪੇਮ ਸ਼ਾਇਦ ਇਹਦਾ ਨਾਮ। ਆਹ ਹਾਰ ਸ਼ਿੰਗਾਰ ਦਾ, ਇਹ ਵੀ ਅੱਧੀ ਕਟਿੰਗ ਲਗਾਈ ਵੀ ਹੈ। ਆਹ ਦੇਖੋ, ਇਹਦੇ ਜਿਹੜੇ ਰਾਤ ਨੂੰ ਫੁੱਲ ਖਿਲਦੇ ਆ, ਇੰਨੀ ਸੋਹਣੀ ਖੁਸ਼ਬੂ ਆਉਂਦੀ ਹੈ ਨਾ, ਤੇ ਮੈਂ ਦੱਸ ਨਹੀਂ ਸਕਦੀ ਤੁਹਾਨੂੰ। ਆਹ ਵੀ ਕਰੌਂਟਨ, ਆਹ ਬਿਲਕੁਲ ਇੰਨਾ ਕੁ ਖਰੀਦਿਆ ਸੀ ਇੱਕ ਡਾਹਣੀ, ਹੁਣ ਤਾਂ ਤਕਰੀਬਨ ਇਹ ਹੋ ਗਿਆ 1.5-2 ਸਾਲ ਦਾ। ਬਸ ਆਹੀ ਕੁਛ ਪਾਉਂਦੀ ਹਾਂ, ਹੋਰ ਕੁਛ ਵੀ ਮੈਂ ਕਦੇ ਵੀ ਜਿਹੜੀ ਕੋਈ ਖਾਦ ਵਗੈਰਾ ਨਹੀਂ ਪਾਈ ਹੈਗੀ। ਤੇ ਜ਼ਰੂਰ ਦੱਸਣਾ ਤੁਹਾਨੂੰ ਕਿਸ ਤਰ੍ਹਾਂ ਲੱਗਿਆ ਮੇਰਾ ਗਾਰਡਨ। ਬੜਾ ਸੋਹਣਾ ਲੱਗਦਾ ਜਦੋਂ ਇੱਦਾਂ। ਆਹ ਦੇਖੋ, ਆਹ ਇੱਕ ਬਾਲਟੀ ਟੁੱਟੀ ਵੀ ਉਹਦੇ 'ਚ ਲਗਾਏ ਵੇ। ਤੇ ਇੱਧਰ ਵੀ ਗਮਲੇ 'ਚ ਲਗਾਇਆ ਵਾ। ਆਹ ਗਮਲੇ ਵਿੱਚ ਹੈਗਾ ਗੁਲਾਬ ਦਾ, ਇਹ ਦੇਸੀ ਗੁਲਾਬ ਹੈ ਆਪਣਾ। ਬਸ ਪਾਣੀ ਪਾਉਣਾ ਪੈਂਦਾ ਇਹਨਾਂ ਨੂੰ, ਹੁਣ ਤਾਂ ਤੀਜੇ ਕੁ ਦਿਨ ਪਾ ਲੈਂਦੀ, ਰੋਜ਼ ਰੋਜ਼ ਨਹੀਂ ਪਾਉਂਦੀ, ਸਰਦੀਆਂ ਦਾ ਮੌਸਮ ਹੈ ਤੇ ਗਰਮੀਆਂ ਨੂੰ ਜਿਹੜਾ ਰੋਜ਼ ਪਾਉਣਾ ਪੈਂਦਾ। ਤੇ ਕਦੇ ਕਦੇ ਜਿਹੜੇ ਆਪਣੇ ਆਲੂ ਪਿਆਜ਼ ਦੇ ਛਿਲਕ ਹੁੰਦੇ ਜਿਹੜੇ ਅਸੀਂ ਸਬਜ਼ੀ ਕੱਟਦੇ, ਤੇ ਉਹਨਾਂ ਨੂੰ ਪਾਣੀ ਦੇ ਵਿੱਚ ਭੇ ਕੇ ਤੇ ਅਗਲੇ ਦਿਨ ਫਿਰ ਥੋੜ੍ਹਾ ਥੋੜ੍ਹਾ ਉਹ ਪਾ ਦਿੰਦੀ ਹੁੰਦੀ ਹਾਂ ਤੀਜੇ ਚੌਥੇ ਦਿਨ। ਹੋਰ ਕੋਈ ਵੀ ਖਾਸ ਜਿਹੜੀ ਇਹਨਾਂ ਦੀ ਕੇਅਰ ਨਹੀਂ ਹੈਗੀ। ਆ ਇੱਧਰ ਧਨੀਆ ਲਗਾਇਆ ਵਾ, ਆ ਵੀ ਪਰਪਲ ਹਾਰਟ ਦੀ ਇੱਕ ਕਟਿੰਗ ਇਹਦੇ 'ਚ ਲਗਾਈ ਵੀ ਬੋਤਲ 'ਚ। ਆ ਹੈਗਾ ਸ਼ੂਗਰ ਤੋਂ ਪਲਾਂਟ, ਆ ਵੀ ਕਟਿੰਗਾਂ ਇੱਦਾਂ ਕਿਤੋਂ ਲਿਆ ਕੇ ਲਾਈਆਂ ਵੀ, ਦੇਖੋ ਕਿੰਨੀਆਂ ਕੁ ਕਾਮਯਾਬ ਹੁੰਦੀਆਂ। ਆ ਵੀ ਪਰਪਲ ਹਾਰਟ, ਪਰਪਲ ਹਾਰਟ, ਇਹ ਵੀ ਸਿਰਫ ਇੰਨੀ ਕੁ ਕਟਿੰਗ ਲਿਆਂਦੀ ਸੀਗੀ ਤੇ ਉਹਦੇ ਇੰਨੇ ਸਾਰੇ ਜਿਹੜੇ ਪਲਾਂਟ ਬਣ ਗਏ। ਤੇ ਆ ਵੀ ਮੈਂ ਕਟਿੰਗ ਲਿਆਂਦੀ ਸੀਗੀ। ਇਹ ਸਾਰੇ ਜਿਹੜੇ ਮੇਰੇ ਫ੍ਰੀ ਆਫ ਕੋਸਟ ਹੈਗੇ। ਤੇ ਇੱਧਰ ਹਜੇ ਖਿਲ ਰਹੇ ਆ।
ਕਲਰ ਮੇਰੇ ਕੋਲ ਇੱਕੋ ਹੀ ਹੈ ਹਜੇ, ਇਹਦੇ 'ਚ ਸ਼ਾਇਦ ਪਿੰਕ ਕਲਰ ਵੀ ਆਉਂਦਾ, ਉਹ ਵੀ ਮੈਂ ਲਿਆਉਂਗੀ ਕਿਤੇ ਕਟਿੰਗ ਜੇ ਮਿਲ ਗਈ, ਨਹੀਂ ਤਾਂ ਵੈਸੇ ਨਰਸਰੀ ਤੋਂ ਲਿਆਉਂਗੀ। ਇੰਨੇ ਸੋਹਣੇ ਲੱਗਦੇ ਨਾ ਫੁੱਲ, ਪੂਰਾ ਗਾਰਡਨ ਜਿਹੜਾ ਭਰਿਆ ਪਿਆ। ਮੈਨੂੰ ਫਲਾਵਰਾਂ ਵਾਲੇ ਜਿਹੜੇ ਪਲਾਂਟਸ ਹੈ ਬਹੁਤ ਵਧੀਆ ਲੱਗਦੇ। ਆਹ ਦੇਖੋ ਇੱਧਰ ਵੀ ਇਹ ਨਾ ਨੀਚੇ ਨੂੰ ਡਿੱਗ ਗਏ ਇੱਦਾਂ ਭਾਰ ਪੈਣ ਕਰਕੇ, ਤੇ ਸਿਰਫ ਇੰਨੀ ਕੁ ਕਟਿੰਗ ਦੇਖੋ। ਤੇ ਉਧਰ ਮੈਂ ਗਮਲਿਆਂ 'ਚ ਵੀ ਲਗਾਏ ਵੇ, ਤੇ ਆਹ ਹਜੇ ਖਿਲਣ ਵਾਲੇ ਫੁੱਲ। ਆਹ ਸਾਰੇ ਮੇਰੇ ਜਿਹੜੇ ਫਲਾਵਰ ਹੈ ਫ੍ਰੀ ਆਫ ਕੋਸਟ ਹੈ। ਆਹ ਵਾਲੇ ਵੀ ਦੇਖੋ, ਸਿਰਫ ਛੋਟੀ ਛੋਟੀ ਕਟਿੰਗ ਲਗਾਈ ਵੀ। ਇਹਦਾ ਵੀ ਇੱਕ ਪੱਤਾ ਬਸ ਲਗਾਇਆ ਸੀ। ਆ ਦੇਖੋ ਕਿੰਨਾ ਸੋਹਣਾ ਹੋ ਗਿਆ ਸਨੇਕ ਪਲਾਂਟ ਆਪਣਾ। ਤੇ ਹੋਰ ਵੀ ਮੈਂ ਇਹਦੇ ਕਈ ਬਣਾਏ ਵੇ। ਆਹ ਪਰਪਲ ਹਾਰਟ ਹੋ ਗਿਆ, ਆਹ ਹੈਗਾ ਸ਼ਾਇਦ ਇਹਦਾ ਨਾਂ ਨਹੀਂ ਮੈਨੂੰ ਯਾਦ ਹੈਗਾ ਕੀ ਹੈ। ਤੇ ਇਹਨੂੰ ਤਾਂ ਇੰਨੇ ਜ਼ਿਆਦਾ ਫੁੱਲ ਆਏ ਵੇ ਨਾ, ਛੱਡ ਕਰ ਦੋ।